ਮੇਰੀਆਂ ਭੈਣਾਂ ਜਿੰਨੀਆਂ ਬੈਠੀਆਂ ਨੇ ਨਾ, ਇਹਨਾਂ ਦੇ ਨਾਂ ਤੇ ਜ਼ੋਰਦਾਰ ਤਾੜੀ। ਇੱਕ ਹੱਥ ਬੰਨ੍ਹ ਕੇ ਬੇਨਤੀ ਆ, ਬੰਦਾ ਕਮਾਉਂਦਾ ਤੇ ਔਰਤ ਸਾਂਭਦੀ ਆ। ਜੇਕਰ ਔਰਤ ਨਹੀਂ ਸੰਭਾਲਦੀ ਤਾਂ ਸਮਝੋ ਘਰ ਬੇਕਾਰ ਹੈ। ਇਸ ਕਰਕੇ ਜੇਕਰ ਬੰਦਾ ਰਾਤ ਨੂੰ ਵੇਲੇ ਕੁਵੇਲੇ ਆਵੇ ਨਾ, ਐਵੇਂ ਨਹੀਂ ਕਹਿੰਦਾ, ਲੈ ਕਿੱਥੋਂ ਆਇਆ, ਕਿਹੜੀ ਮਿਲ ਗਈ, ਭੁੰਨ ਹੋਣੀ, ਟੁੱਟ ਪੈਣੀ। ਉਹ ਤਾਂ ਮੈਂ ਗਾਲਾਂ ਹਜੇ ਕੱਢਦਾ ਨਹੀਂ ਜਿਹੜੀਆਂ ਤੁਸੀਂ ਕੱਢਦੇ ਹੋ ਅੱਧੀ ਰਾਤ, ਕਿਉਂਕਿ ਮੇਰੇ ਤੇ ਰਿਹਰਸਲ ਬਹੁਤ ਹੋਈ ਹੋਈ ਹੈ। ਇਹ ਮੈਂ ਸੁਣੀਆਂ ਬਹੁਤ ਹੋਈਆਂ, ਪਰ ਮੇਰੇ ਕੋਲ ਫੀਡ ਨੇ ਅਜੇ ਵੀ। ਸੋ ਜਦੋਂ ਬੰਦਾ ਥੱਕਿਆ ਹਾਰਿਆ ਘਰੇ ਆਉਂਦਾ, ਭੈਣ ਮੇਰੀਓ, ਇੱਕੋ ਇੱਕ ਜਿਹਨੂੰ ਪਤੀ ਪਰਮੇਸ਼ਰ ਕਹਿੰਦੇ ਆ, ਜਿਹੜੀਆਂ ਮੇਰੀਆਂ ਬੱਚੀਆਂ ਬੈਠੀਆਂ ਨੇ, ਆਪੋ ਆਪਣੇ ਘਰ ਸਾਰਿਆਂ ਨੇ ਜਾਣਾ ਜਾਣ, ਪਰ ਪਤੀ ਦਾ ਦਰਜਾ ਜਿਹੜਾ ਪਰਮੇਸ਼ਰ ਦਾ ਦਰਜਾ, ਇਹ ਕਦੇ ਅਜ਼ਮਾ ਕੇ ਦੇਖ ਲਿਓ। ਜਿਹੜਾ ਕੰਮ ਦੁਨੀਆ ਤੇ ਨਹੀਂ ਹੁੰਦਾ, ਕਿਤੇ ਪਤੀ ਦੇ ਪੈਰੀਂ ਹੱਥ ਲਾ ਕੇ ਕਹਿ ਦਿਓ, ਪਤੀ ਪਰਮੇਸ਼ਰ ਕਰੋ ਕਿਰਪਾ, ਕਿਤੇ ਕੰਮ ਨਹੀਂ ਅੜਦਾ। ਤੇ ਦੂਜਾ ਤੀਰਥ ਹੈ ਮਾਂ-ਬਾਪ ਦਾ। ਜਿਹਨੇ ਆਪਣੇ ਮਾਂ-ਬਾਪ ਦੀ ਸੇਵਾ ਕਰ ਲਈ, ਉਹਨੂੰ ਇੱਥੇ ਵੀ, ਲੋਕਾਂ 'ਚ ਵੀ ਔਰ ਪਰਲੋਕਾਂ ਦੇ ਵਿੱਚ ਵੀ ਸਦਾ ਜੈ ਜੈਕਾਰ। ਆਪੋ ਆਪਣੇ ਮਾਂ-ਬਾਪ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਲਓ। ਸੋ ਲਓ।